ਭਾਜੀ, ਇੱਥੇ ਹਮਲਾ ਕੀਤਾ ਦਸ ਬਾਰਾਂ ਜਣਿਆਂ ਨੇ, ਇੱਟਾਂ ਮਾਰੀਆਂ, ਲੋਹੇ ਦੀ ਚੀਜ਼ਾਂ ਮਾਰੀਆਂ ਮੇਰੇ ਤੇ, ਮੇਰੇ ਭਾਂਜੇ ਤੇ ਜਾਨੀ ਹਮਲਾ ਕੀਤਾ, ਦੁਕਾਨ ਤੇ ਇੱਟਾਂ ਮਾਰੀਆਂ, ਤੁਸੀਂ ਦੇਖ ਸਕਦੇ ਹੋ।
ਕਾਹਦੀ ਦੁਕਾਨ ਹੈ ਤੁਹਾਡੀ ਇਹ?
ਮੇਰੀ ਭਾਜੀ ਪਾਨ ਸਟੂਡੀਓ ਦੀ ਦੁਕਾਨ ਹੈ, ਉੱਥੇ ਹਮਲਾ ਕੀਤਾ ਜੀ ਇੱਟਾਂ ਨਾਲ।
ਤੇ ਬੰਦੇ ਪਤਾ ਲੱਗੇ ਕੌਣ?
ਹਾਂਜੀ ਹਾਂਜੀ, ਪਤਾ ਜੀ, ਸਭ ਦਾ ਪਤਾ।
ਤੇ ਕਾਰਨ ਕੀ ਰਿਹਾ ਆ ਕੇ ਇੱਦਾਂ ਹਮਲਾ ਕਰਨ ਦੀ?
ਭਾਜੀ, ਕੋਈ ਗੱਲ ਨਹੀਂ ਸੀ ਕਿਸੇ ਦੀ, ਕੋ- ਕਿਸੇ ਹੋਰ ਦਾ ਮੈਟਰ ਤੇ ਇੱਥੇ ਆ ਕੇ ਬਸ ਮੈਂ ਗਾਲਾਂ ਕੱਢਣ ਲੱਗ ਗਏ, ਜਿਹਨਾਂ ਨੂੰ ਮਨਾ ਕੀਤਾ ਤੇ ਹਮਲਾ ਕਰਤਾ। ਹਾਂਜੀ।
ਪੁਲਿਸ ਬੁਲਾਈ ਮੌਕੇ ਤੇ?
ਹਾਂਜੀ ਹਾਂਜੀ।
ਕੀ ਕਹਿਣਾ ਪੁਲਿਸ ਵਾਲਿਆਂ
ਬਸ ਚੱਲੇ ਜੀ ਥਾਣੇ। ਹਾਂਜੀ।